ਦੇਖ ਬਾਈ ਚਲਾ ਕੇ, ਹਵਾ ਘੱਟ ਹੈ। ਹੈ ਬਾਈ, ਹਵਾ ਘੱਟ ਹੈ।
ਕੋਈ ਗੱਲ ਨਹੀਂ, ਕੋਈ ਗੱਲ ਨਾ, ਮਾਣਾ ਚਲਾ ਕੇ ਦੇਖ ਲੈਣਾ।
ਟਰੈਕਟਰ ਤਾਂ ਯਾਰ ਐਂ ਵੀ ਠੀਕ ਹੈ, ਪਰ ਸ਼ੋਅ ਥੋੜੀ ਉਹ ਹੈ, ਲੰਬਾ ਘੱਟ ਹੈ ਨਾ।
ਸ਼ੋ ਨੂੰ ਛੱਡੋ, ਜਿੰਨੇ ਕੰਮ ਲੈਣਾ ਨਾ ਅੱਸੀ ਹਾਰਸ ਪਾਵਰ ਦਾ, ਉਹਲੇ ਟਰੈਕਟਰ ਫ੍ਰੀ ਆ ਭਾਜੀ।
ਹੂੰ ਨਾ ਨਾ ਜ਼ੋਰ ਦੇਖਣੇ ਦੇਖਣੇ ਨੂੰ ਲੱਗਦਾ, ਦੇਖਣੇ ਨੂੰ ਲੱਗਦਾ।
ਨਵੇਂ ਟਾਇਰ ਸੋਲਾਂ ਨੂੰ ਤੀਹ ਲੱਖ ਰੁਪਏ ਦਾ ਸਪਨੀ ਆ ਭਾਜੀ। ਜ਼ੋਰ ਜ਼ੋਰ ਉਹ ਮਾਰੇਗਾ ਤੁਸੀਂ। ਹਾਂ,
ਆਪਣੇ ਏਰੀਆ ਮੇ ਤਾਂ ਹੈ ਹੀ ਨਹੀਂ ਇਹ ਟਰੈਕਟਰ।
ਹੱਦੋਂ ਨਾਲ ਕਹੀਂ ਤਾਂ ਨਵੀਂ ਹੈ ਜੀ, ਜ਼ੀਰੋ ਮੀਟਰ ਹੈ। ਇਹ ਨਾਲ ਦੇ ਟਾਇਰ ਚੋਰੀ ਹੋ ਗਈ ਯਾਰ।
ਸ਼ੋਅ ਕਰਕੇ ਹੀ ਸ਼ੋਅ ਇਹ ਖਰਾਬ ਹੋਈ ਵੀ ਧੁੱਪ ਮਾ ਨਾ।
ਔਰ ਰਬਿੰਗ ਹੋ ਗਈ, ਰੰਗ ਪੂਰਾ ਹੀ ਨਿਕਲ ਆਣਾ ਵੀਰੇ, ਰਬਿੰਗ ਨਹੀਂ ਹੋਏਗੀ।
ਹਾਂ ਅੱਛਾ, ਉਹ ਸ਼ੋਅ ਬਾਈ ਕਹਿੰਦਾ ਖੜਨੇ ਕਰਕੇ ਹੋਈ ਵੀ, ਰਮਿੰਗ ਨਾਲ ਆ ਜਾਣਾ ਰੰਗ ਜਾ, ਰਮਿੰਗ ਹੋ ਗਈ ਜੇ।
ਹਾਂ, ਟਰੈਕਟਰ ਹੀ ਨਵਾਂ ਜੀ।
ਸਟਿੱਕਰ ਸਟੁੱਕਰ ਵੈਸੇ ਹੀ ਗੱਲ ਕਰ ਰਿਹਾ, ਸਟਿੱਕਰ ਲਾ ਦੀ ਨਾ ਇਹਨੂੰ, ਰਬਿੰਗ ਰੂਬਿੰਗ ਕਰਾ ਦਈਏ, ਪਾਲਿਸ਼ ਕਰਾ ਦਈਏ।
ਨਵਾਂ ਏ,
ਭਾਈ ਹੈਲੋ, ਲੰਬਾ ਲੈ ਕੇ ਦੇਖ।
ਹਾਂ, ਤੇ ਇਹਨੇ ਚਮਕਣਾ।
ਲੈ ਲਓ ਗੇੜਾ ਇਹ ਤੇਲ ਬਹੁਤ ਆ।
ਲੈ ਜਾ। ਬਾਈ ਕਹਿੰਦਾ ਲੰਬਾ ਚਲਾ ਕੇ ਦੇਖ ਲੈ, ਇੱਧਰ ਨੂੰ ਲੈ ਜਾ, ਗੇੜਾ ਲਿਆ ਉੱਪਰ ਨੂੰ, ਗੇੜਾ ਦੇ ਲਿਆ।
ਭਾਈ ਦਿਓ ਜਿਹੜਾ ਇੱਧਰ ਨੂੰ ਲੈ ਜਾਓ।
ਟਰੈਕਟਰ ਤਾਂ ਨਵਾਂ ਹੀ ਹੈ।
ਫਾਰਮ ਟਰੈਕ ਨਏ ਮਾਡਲ ਮੈਂ ਲਾਇਕ ਕੋਨੀ ਹੋਏ। ਬਾਈ ਤਾਂ ਉਹ ਮੰਗਦਾ ਜਿਹਦੀ ਬੜੀਆਂ ਟਿਊਬਾਂ ਮੋਟੀਆਂ।
ਜਾਂ ਚੀਜ਼ ਲੈਣੀ ਹੈ ਭੈਣ ਹੈਵੀ।
ਇਹਨਾਂ ਪਾ ਪੁੱਛ ਲੈਣਾ ਤਾਂ ਦਿਖ ਜਾਣਾ ਵਾ, ਪਰ ਪਤਾ ਤਾਂ ਹੁੰਦਾ ਹੀ ਹੈ ਵੀ ਕਿਸੇ ਪਾ ਪਿਆ, ਇਹਨਾਂ ਨੂੰ ਪਤਾ ਵੀ ਹੋਊਗਾ।
ਆਹੋ, ਪੁੱਛੋ ਤਾਂ ਹੀ ਮਿਲੂਗਾ।
ਦੱਸ ਦੇ ਨਹੀਂ ਜੇ ਪਤਾ ਨਹੀਂ
ਇਹ ਉੱਚਾ ਕਿੰਨਾ ਹਨਾ ਟਰੈਕਟਰ ਕਰਿਆ ਵਾ ਹੈ, ਜ਼ਿਆਦਾ ਉੱਚਾ ਨਹੀਂ ਚੱਕਿਆ ਵਾ, ਮੂਹਰੇ ਤੇ ਉਹਦੇ ਠੱਡੀਆਂ ਜਿਹੀਆਂ ਲਾ ਕੇ ਉੱਚਾ ਚੱਕਿਆ ਵਾ ਬਾਈ। ਆ ਚੀਜ਼ ਹਿੱਸਾ ਹਾਂ ਥੱਲੇ ਲਾ ਤਿਆਰ ਕਰਾਇਆ ਵਾ ਕਿਸੇ ਨੇ ਜਾਂ ਤਾਂ।
ਨੀਚੇ ਰੱਖੇ ਹੋਏ ਆ।
ਉਹ ਪੁੱਛ ਲਓ।
ਦੇਖ ਕਬਾੜ ਕਬਾੜ, ਜਿਹਦੇ ਵਾਸਤੇ ਕਬਾੜ ਹੈ ਕਬਾੜ ਹੈ, ਜਿਹਦੇ ਵਾਸਤੇ ਸੋਨਾ ਹੈ ਸੋਨਾ ਹੀ ਹੈ। ਇੱਕ ਤਾਂ ਇੱਕ ਚੀਜ਼ ਪਈ ਆ, ਦੇਖ ਲੈ, ਮੇਰੇ ਤੇਰੇ ਵਾਸਤੇ ਕਬਾੜ ਆ, ਜਿਹਦੇ ਕੰਮ ਦੀ ਚੀਜ਼ ਆ ਉਹਦੇ ਵਾਸਤੇ ਸੋਨਾ ਹੈ।
ਕੱਲ ਚੱਲ ਰਹੇ हैं, ਫੇਸਬੁੱਕ ਤੇ ਲਾਈਵ ਚੱਲ ਰਹੇ हैं।
ਵੀਡੀਓ YouTube 'ਤੇ ਪਾਉਂਗੇ ਬਾਅਦ ਮਾ।
ਭਾਈ ਮੇਰਾ ਕਾਰਡ ਦੇ ਦੋ।
ਉਹੀ ਟਰੈਕਟਰ ਆਇਆ ਪਸੰਦ ਉਹ ਵਾਲਾ ਆ ਖੜਾ, ਇਹਦਾ ਹਿੱਸਾ ਲਾਉਂਗੇ ਅਰਜਨ ਨੂੰ।
ਤੇਰੀ ਚਾਚਾ ਬੋਲਦਾ, ਕਿੱਧਰ ਹੈ? ਵਾਹ ਵਧੀਆ।
ਇੰਜਣ ਇੰਜਣ ਹੋਇਆ ਪਿਆ।
ਅੱਛਾ, ਉਹ ਮਹਾ ਬੁੱਕੇ ਪਾ ਦਿੰਦਾ, ਮੈਨੂੰ ਲੋੜ ਹੈ।
ਤੇ ਪ੍ਰੈਸ ਹਾਂ।
ਹੋਰ ਕਿਆ ਅਪਡੇਟ ਕਿਆ ਹੈ ਮਨੀ ਫਿਰ?
ਗੂਗਲ ਪੇ ਕਰਾ ਦਾਂ, ਮੈਂ ਪਟਿਆਲੇ ਸਮਾਨ ਲੈਣ ਆਇਆ ਵਾਂ।
ਆ ਟਰੈਕਟਰ ਆਪਣਾ ਦੱਸੋ ਭਾਈ, ਆਪਾਂ ਕੰਮ ਨਵਾਂ ਕੰਮ ਸ਼ੁਰੂ ਕਰਿਆ।
ਅੱਛਾ, ਆਹੀ ਲੈਣਾ ਬਿਨਾਂ ਟਾਇਰਾਂ ਦੇ?
ਹਾਂ,
ਆਪਣਾ ਕੰਮ ਆ ਯਾਰ, ਅਸੀਂ ਵੇਚ ਰਹੇ ਹਾਂ।
ਅੱਛਾ, ਕਿਆ ਕੁਛ ਮੰਗ ਕਿਆ ਕੁਛ ਮੰਗਦੇ?
ਕੰਮ ਸਹੀ ਕਰਨ ਵਾਲੇ ਥੱਲੇ ਆ ਗਈ। ਇਹ ਆਪਣੇ ਲਈ
ਹਾਂ, ਸੋਚ ਲੈ।
ਛੇ ਕੁ ਲੱਖ ਰੁਪਏ ਦਾ ਤਿਆਰ ਹੋਇਆ।
ਭੈਣ
ਚਲ ਘੱਟ ਦੇ ਦੇ ਤੂੰ।
ਤੈਂ ਵੀ ਭਾਨੇ ਕਰਤੀ ਭੋਰ ਕੇ ਹੈਂ। ਛੇ ਲੱਖ ਬਾਈ ਕਹਿੰਦਾ, ਛੇ ਲੱਖ ਦਾ ਟਰੈਕਟਰ।
ਅੱਜ ਆ ਜੀ।
ਉਹੀ ਕਹਿੰਦਾ ਮੈਂ ਤੈਨੂੰ।
ਆ ਦੇਖ ਕੇ ਆਈਏ ਚੱਲ ਯਾਰ, ਗੇੜਾ ਲਾਉਂਦੇ ਨੂੰ ਤਾਂ ਠੀਕ ਹੈ।
ਛੋਟੇ ਛੋਟੇ ਛੋਟੇ
ਆਹ ਠੀਕ ਆ, ਬੁਲਟ ਪ੍ਰੂਫ ਨਾਲੇ।
ਆਉਣ ਤਾਂ ਹੈਗਾ, ਕਰ ਲੈਣਾ ਮੈਂ ਆਪੇ ਕਰ ਲੈਣਾ। ਮੈਂ ਕਿਹਾ ਮਿਸਤਰੀ ਲਿਆਉਣਾ।
ਆਹੋ, ਕਰਨਾ ਤਾਂ ਆਪੇ ਆ।
ਆ ਦੇਖ।
ਹਾਂ, ਜੋ ਟਾਇਰ ਕਿੱਡੇ ਕਿੱਡੇ ਯਾਰ।
ਆਹ ਤਾਂ ਲੱਗੂਗਾ ਯਾਰ,
ਆ ਉਹ ਜਿਹੜਾ ਆਪਾਂ ਦੇਖ ਕੇ ਗਏ ਤੇ ਵੀਰ, ਨੱਬੇ ਹਾਰਸ ਪਾਵਰ ਪਚਾਨਵੇਂ ਵਾਲਾ ਹਨਾ, ਬੀ ਕੇ ਟੀ ਵਾਲੇ।
ਟਰੈਕ ਬਣ ਜਾਂਦਾ ਉਹ। ਆ ਫਾਰਮ ਟਰੈਕ ਹੈ
ਨਾ, ਇਹ ਹੈਗਾ ਸੋਨਾਲੀਕਾ।
ਬੱਲਾ ਬੱਲਾ, ਟਾਇਰ ਟਾਇਰ ਕਿੰਨੇ?
ਔਰ ਇਹਦਾ ਨਹੀਂ ਹੋ
ਅਠਾਰਾਂ ਚਾਰ ਚੌਂਤੀ। ਸੋਨਾਲੀਕਾ ਉਹੀ ਹੈ, ਸੌ ਲਿਕ ਸੌ ਲਿਕਸ।
ਉਹ ਚਾਚੇ ਆ ਦੇਖ ਤੂੰ ਤਾਂ ਨੱਬੇ ਹਾਰਸ ਪਾਵਰ ਹੈ।
ਆ ਪਿਆ ਏ।
ਜ਼ੋਰ ਇੰਨਾ ਕਿਹੜਾ ਹੈ?
ਨਹੀਂ, ਉਹ ਨਹੀਂ ਹੈਗਾ, ਸੋਨਾਲੀਕਾ ਹੀ ਆ ਬਾਈ ਇੱਥੇ
ਨੋਵੋ ਹੈ।
ਉਰੇ ਮਿਲ ਜਾਣਾ ਕਿਤੇ ਨਾ ਕਿਤੇ ਆਪਾਂ ਨੂੰ, ਬਾਈਆਂ ਨੂੰ ਪੁੱਛ ਕੇ ਦੇਖ ਲਓ, ਇਹਨਾਂ ਨੂੰ ਪਤਾ ਹੋਊਗਾ।
ਸਾਰੇ। ਘੁੰਮੇ ਤੇ ਮਿਲ ਜਾਣਾ ਸਾਰਾ ਕੁਝ।
ਆਲਾ ਸਾਈਡ ਗੇਅਰ ਹੈ।
ਅਦੇ ਸੌ ਲਿਸ ਖੜੇ ਛੋਟੇ ਛੋਟੇ, ਕਿੰਨੇ ਸੋਹਣੇ ਲੱਗਦੇ ਯਾਰ। ਚਾਚਾ ਕਿੱਥੇ ਵੜ ਗਿਆ ਦੇ ਚਾਚੇ? ਹੈ ਇਹ ਉੱਥੇ ਹੈ ਜਿਹੜਾ ਪਪੂਲਰਾਂ ਪਪੂਲਰਾਂ ਵਾ ਛੋਟੀ ਖੇਤੀ, ਇੱਥੇ ਜਗ੍ਹਾ ਘੱਟ ਹੈ।
ਹੂੰ ਹੂੰ
ਜ਼ੋਰ ਬਹੁਤ ਹੈ ਨਾ ਵਾ, ਐਮਾ ਜ਼ਿਆਦਾ ਹੈ।
ਭੈਣ ਚੋਦ ਦੇ ਕਿਰਾਇਆ ਕਰਾ ਲਗਾਇਆ
ਆ ਤਾਂ ਉਹ ਹੈ ਸ਼ੀਸ਼ਿਆਂ ਦਾ ਇਹ ਲੀਵਰ ਜਿਹਾ।
ਚਾਰ ਹੈ ਜੀ।
ਹੂੰ
ਕੋਈ ਨੌਕਰ ਨੌਕਰ ਹੈ ਵੀ ਸ਼ਟਰ ਗੇਅਰ ਹੈ, ਗੇਅਰ ਲੱਗਿਆ ਵਾ।
ਟਾਇਰ ਟੂਰ ਆ ਦੇ ਮਿਲ ਜੰਨੇ ਚੱਲਦੇ, ਬਥੇਰਾ ਕੁਛ ਹੈ
ਵੀ ਆ ਤਾਂ ਲੈ।
ਇਸ ਤਰ੍ਹਾਂ ਆਏ ਬਾਈ। ਜ਼ਿਆਦਾ ਨਹੀਂ ਤਾਂ ਪੰਜਾਹ ਸੱਠ
ਉਹ ਟਰੈਕਟਰ
ਹਾਂ
ਪੰਜਾਹ।
ਨਵਾਂ ਪਿਆ
ਜਸ਼ਨ।
ਆਹਾ ਆਹਾ ਦੇਖ ਇੱਧਰ ਸਾਂਢ ਖੜਾ ਆ ਦੇਖ ਸੋਨਾਲੀਕਾ।
ਆ ਦੇਖੋ ਕੱਡਾ ਵਾਣ ਚੋਦ ਟਰੈਕਟਰ
ਹੋਰ ਆਏ ਤੇ ਵੀ ਬੜਾ ਏ ਆ, ਖੋਲਿਆ ਵਾ ਇਹਦਾ ਹਿੱਸਾ, ਇੱਕ ਸੌ ਵੀਹ ਹਾਰਸ ਪਾਵਰ ਤਾਂ।
ਹੈ। ਹਾਂ, ਤਾਂ ਭੈਣ ਚੋਦ ਟਰੱਕ ਜਿੱਡਾ ਏ।
ਮੈਂ ਸਰਪੰਚ ਆਏ ਤੇ ਦੇਖਣਾ, ਨੌ ਲੱਖ ਮੰਗਦੇ ਤੇ ਆਪਣੇ ਉਰੇ ਨਹੀਂ ਮਿਲਦੇ, ਮਿਲਦੇ ਆ ਬਾਹਰ ਨੂੰ ਜਾਂਦੇ, ਮਤਲਬ ਉਰੇ ਤਾਂ ਦੋ ਚਾਰ ਉਹਨੇ ਪੀਸ ਕੰਪਨੀ ਨੂੰ ਆਏ ਵੇ ਇਹਨਾਂ ਪਾ ਜੰਨੇ, ਉਰੇ ਇਹ ਵੇਚ ਦਿੰਦੇ।
ਹਾਂ
ਨੌ ਲੱਖ ਮੰਗਦਾ ਤਾ ਬਿਨਾਂ ਕੈਬਨ ਵਾਲੇ ਦਾ। ਕੈਬਨ ਤਾਂ ਬਾਅਦ ਮੈਂ ਲੱਗ ਜਾਂਦਾ, ਉਰੇ ਬਥੇਰੇ ਪਏ ਆ। ਇਸ ਤਰ੍ਹਾਂ ਉਹ ਦੇਖ ਉਹਨੂੰ ਲੱਗਿਆ ਵਾ, ਪਰ ਸਾਂਢ ਦਾ ਹੈ ਨਾ ਉਹ ਖਿੱਚਣੀ ਮਸ਼ੀਨ ਵੀ ਜਿਹੜੀ ਗੱਠਾਂ ਜੀਆਂ ਬਣਾਉਂਦੀ ਬੜੀ ਬੜੀਆਂ।
ਆਹੋ।
ਹਾਂ, ਉਹ ਦੇਖਿਆ ਨੀ ਵੀਡੀਓ ਮਾ, ਉਹ ਵਾਲਾ ਟਰੈਕਟਰ ਆ।
ਹਾਂ ਹਾਂ, ਉਹ ਹੈ ਇਹ। ਅੱਛਾ, ਸਰਪੰਚ ਬਾਈ ਰਵਿੰਦਰ
ਹਾਂ, ਆ ਤਾਂ ਛੋਟਾ ਆ ਗਿਆ ਤੇ ਹੂੰ ਹੂੰ ਬਾਈ ਆ ਤਾਂ ਤੇ
ਆ ਦੇਖਿਓ ਕੱਡਾ ਟਰੈਕਟਰ ਆ ਹਰਾ ਭੈਣ ਚੋਦ।
ਹੂੰ ਉਹ ਪਝੱਤਰ ਐਚ ਪੀ ਹੈ।
ਬਾਈ ਆ ਤਾਂ ਆ ਇੱਕ ਸੌ ਵੀਹ ਤਾਂ।
ਹਾਂ, ਆਹ ਆ ਇੱਕ ਸੌ ਵੀਹ ਹੈ।
ਹਾਂ,
ਇਹ ਤਾਂ ਖੇਤ ਨੂੰ ਭੈਣ ਦੇ ਯਾਰ ਦੇ ਸਗੰਤਾਵਾਂ ਮਾਰੇ ਥੱਲ ਕਾ ਹੈ ਦਾ।
ਲੈ ਲੈ ਖੇਤ ਸੌ ਸੌ ਕਿੱਲੇ ਤੇ ਉੱਪਰ ਖੇਤੀ ਕਰ ਇਹਦੇ ਨਾਲ ਤਾਂ ਜੇ ਕਰਨੀ ਇਹ ਨਹੀਂ ਸਿਆਣਦੇ।
ਹਾਂ ਹਾਂ ਹਾਂ,
ਹਲ ਵੀ ਫਿਰ ਉਹ ਪੈਣੇ ਆ ਮੈਂ ਭੈਣ ਚ ਇੱਕ ਵਾਰ ਮੈਂ।
ਪੰਜਾਹ ਕਿੱਲਿਆਂ ਦੀ ਪੱਟ ਹੋਗਾ, ਇੱਕੇ ਪਾਸੇ ਨੂੰ ਛੱਡਿਆ ਵਾ ਹੈ।
ਨਾ ਨਾ, ਚਾਰ ਦੀ ਮਸ਼ੀਨ ਵਾਸਤੇ ਆਪਣਾ ਇਹੀ ਲੈਣਾ ਆਪਣਾ ਇਹ।
ਫਿਰ ਉਹੀ ਤੇ ਤਿਆਰ ਕਰਾਵਾਂਗੇ।
ਹਾਂ ਨੌ ਬਾਈ ਅਸੀਂ ਆਏ ਤੇ ਦੇਖਣ, ਨੌ ਲੱਖ ਰੁਪਈਆ ਮੰਗਦੇ ਤੇ ਇਹ।
ਇਹਦਾ।
ਅੱਛਾ,
ਹਾਂ, ਐ ਨਾ ਮਤਲਬ ਤਿਆਰ ਤਾਂ ਕੈਬਨ ਨਹੀਂ ਤਾਂ ਬਿਨਾਂ ਕੈਬਨ ਤੇ ਸਾਰਾ ਕੁਛ।
ਹਾਂ।
ਮੈਂ ਸਰਪੰਚ ਆਏ ਤੇ ਹਾਂ ਨੌ ਲੱਖ
ਅੱਛਾ।
ਉਹ ਉਹ ਤਾਂ ਫਿਰ ਇਹ ਪੰਜਾਹ ਲੱਖ ਰੁਪਏ ਊਂ ਤਾਂ
ਮੰਗਦੇ, ਕੈਬਨ ਵਾਲੇ ਦਾ ਬਾਰਾਂ ਤਾਂ।
ਅੱਛਾ।
ਤਿੰਨ ਟਰੈਕਟਰ ਖੜੇ ਤੇ ਨਾ ਪਾ ਬਸ।
ਊਂ ਤਾਂ ਬਾਈ ਪੰਜਾਹ ਲੱਖ ਦਾ ਹੋਣਾ ਇਹ।
ਹਾਂ, ਉਹ ਜਿਹੜੇ ਗੋਲੀਆਂ ਪੰਡਾਂ ਕਰਦੇ,
ਨਹੀਂ।
ਹਾਂ,
ਇੱਕ ਤਾਂ ਉਹ ਲੈ ਗਿਆ ਤਾਂ ਬਾਈ ਜਿਹੜੇ ਗੋਲੀਆਂ ਇਕੱਠਾ ਬਣਾਉਂਦੇ, ਦੋ ਇਹਨਾਂ ਪਾ ਖੜੇ ਤੇ, ਇੱਕ ਕੈਬਨ ਵਾਲੇ ਦਾ ਬਾਰਾਂ ਮੰਗਦੇ ਤੇ ਬਿਨਾਂ ਕੈਬਨ ਤੇ ਦਾ ਨੌ ਦਾ।
ਹਾਂ। ਹਾਂ।
ਊਂ ਕਿੰਨੇ ਕੁ ਦਾ ਹੋਊਗਾ ਇਹ?
ਕੰਮ ਨਵਾਂ ਦਾ ਚੌਂਤੀ ਤੀਹ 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 ਲੱਖ ਦੇ ਆ, ਚੌਂਤੀ ਚੌਂਤੀ ਲੱਖ ਦੇ।
ਹੈਗਾ ਇੰਨੇ ਦਾ।
ਉਹਦਾ ਨੰਬਰ ਲੈ ਚੱਲ।
ਆਪਣੇ ਕੋ ਕਿਹੜੇ ਕਾਲੀ ਆ ਵੀ ਹੁਣੀ ਭੈਣ ਚੋ ਆਪਾਂ ਵਿਹਲੇ ਹਾਂ।
ਕਿੰਨੇ ਦਾ ਕਹਿੰਦਾ ਤਾ ਵੀਰ ਆਪਾਂ ਨੂੰ ਇਹਦੇ ਨਾਲ ਦਾ ਜ਼ਿਆਦਾ?
ਹਾਂ
ਹੂੰ ਅੱਠ ਦਾ
ਨੌ ਲੱਖ ਦਾ, ਅੱਠ ਦਾ
ਆਹ ਥੋੜੀ ਤਾਂ ਉਹ ਆਹ ਤਾਂ ਛੋਟਾ, ਆਹ ਤਾਂ ਛੋਟਾ ਆਹ
ਨੱਬੇ ਐਚ ਪੀ ਹੈ, ਅਠਾਰਾਂ ਲੱਖ ਦਾ।
ਐ ਤੇ ਵੀ ਬੜਾ ਤਾ ਉਹਦਾ ਟਾਇਰ ਮੂਹਰੇ ਵਾਲੇ ਇੱਥੇ ਤੇ ਚਾਚੇ, ਇੱਥੇ ਤੇਰੇ ਮੋਢੇ 'ਤੇ ਟਾਇਰ ਤੇ ਇਹ।
ਉਹ ਤਾਂ ਇੱਕ ਸੌ ਵੀਹ ਵੀਹ ਐਚ ਪੀ ਤਾਂ
ਤੈਨੂੰ ਚਾਚੇ
ਇਹ
ਹਾਂ
ਲੈ ਕੇ ਜਾਣਾ ਜਦ ਲੈਣਾ ਟਰੈਕਟਰ ਤੂੰ, ਆਪਾਂ ਉਰੇ ਆਉਂਗੇ।
ਹਾਂ
ਠੀਕ ਹੈ, ਭੈਣ ਤੇ ਨਵਾਂ ਟਰੈਕਟਰ ਠੀਕ ਆ।
ਵਧੀਆ ਟਰੈਕਟਰ ਬਣ ਜਾਂਦਾ।
ਠੀਕ ਆ, ਬਾਤ ਮਾ ਇੱਥੇ ਤੇ ਖੋਲਣਾ ਆਪਾਂ ਨੇ ਤਾਂ।
ਹੂੰ
ਇਹ ਮਾੜਾ ਲੋਡਰ ਲੂਡਰ ਲਵਾ ਲਾ ਭੈਣ ਚੋਦ।
ਜਿਹੜਾ ਯਾਰ ਖੇਤ ਮਾ ਚੱਲਣਾ, ਉਹਨੂੰ ਕੋਈ ਦੁਖੀ ਨਹੀਂ।
ਹੂੰ,
ਹਾਂ,
ਨਾਲੇ ਮਿਲਿਆ ਪਿਆ ਰੰਗ ਟਰੈਕਟਰ ਦੇ।
ਆਹੀ ਲੈਣਾ।
ਹੂੰ, ਕਿਹੜਾ ਲੈ ਰਹੇ?
ਅਰਜਨ ਇਹ ਹੈ, ਮਤਲਬ ਪਚੱਤਰ ਹਾਰਸ ਪਾਵਰ ਦਾ, ਪਚੱਤਰ ਅੱਸੀ ਮਹਿੰਦਰਾ।
ਪਚੱਤਰ ਅੱਸੀ, ਪਚੱਤਰ ਅੱਸੀ ਹੈ ਮਹਿੰਦਰਾ। ਹਿੱਸਾ ਇਹਦਾ ਲਾਉਂਗੇ ਆ ਫਿਰ।
ਉਹ ਹੈ ਨਾਲੇ ਨਾਲੇ ਟਰਬੋ ਹੈ, ਇਹਦਾ ਹਿੱਸਾ ਲਾਣਾ। ਟੈਂਕੀ ਦੇਖ, ਸ਼ੇਪ ਦੇਖ ਲੈ, ਲੱਗਦਾ ਐ ਵੀ ਛੋਟਾ ਜਿਹਾ ਏ।
ਹਾਂ, ਛੋਟਾ ਜਿਹਾ ਏ, ਉਹੀ ਤਾਂ ਟਾਇਰਾਂ ਤੇ ਪਤਾ ਲੱਗਦਾ ਵੀ ਚੀਜ਼ ਹੈ। ਲੰਬਾ ਘੱਟ ਹੈ, ਲੰਬਾ ਘੱਟ ਹੈ ਬਾਈ, ਹਨਾ?
ਨੀਵੀਂ ਬਣਾਤੀ ਨਾ। ਮੂਹਰੇ ਨੂੰ ਨੀਵੀਂ ਬਣਾ।
ਹਾਂ, ਆ ਬਸ।
ਸਰਪੰਚ ਸੋਨੇ ਨਾਲ ਦੋ ਵਜੇ ਯਾਰ ਜਾਣਾ, ਉਹਨੂੰ ਕੰਮ ਹੈ ਕੋਈ ਜ਼ਰੂਰੀ, ਟਾਈਮ ਤੇ ਆ ਹੋਣਾ ਉਹਨੇ ਸੋਨੇ ਨੇ।
ਕੀ ਨਾ ਚੱਲਦੇ ਆਂ, ਤੁਸੀਂ ਲੰਘ ਜਾਓ, ਜਾਣਾ ਜੇ
ਆਹੋ, ਮੈਂ ਉਹੀ ਗੱਲ ਕਹਿੰਦਾ।
ਲੰਘ ਜਾਓ, ਜਾਣਾ ਜੇ ਤੁਸੀਂ।
ਅਮਰਜੀਤ ਨੂੰ ਰੱਖਣਾ ਜੀ।
ਆਹੋ, ਇਹਨਾਂ ਨੂੰ ਰਹਿਣ ਦੇ।
ਇਹ ਮਨੀ ਕਹਿਦਾ ਹੀ ਜਾਣਾ ਕਹਿ ਚਲੇ ਜਾਊਗਾ ਆਪਣੇ ਕਹਿ ਲੈ ਆ।
ਪੰਜ ਛੇ ਜਣੇ ਆਉਣੇ ਨਹੀਂ ਚਾਚੇ ਫਾਰਮ, ਜਾਂ ਤਾਂ ਇਹਨਾਂ ਨਾਲ ਮਨੀ ਲੰਘ ਜਾਂਦਾ ਜਾਂ ਮੈਂ ਲੰਘ ਜਾਂਦਾ।
ਫਾਰਮ ਨਹੀਂ ਆਉਣੇ।
ਤੁਸੀਂ ਉੱਥੇ ਉੱਤਰ ਜਿਓ।
ਕਿੱਥੇ?
ਆਹਾ ਮੇਲੇ ਮਾਂ।
ਇਹਨਾਂ ਨੇ ਉੱਥੇ ਕੀ ਕਰਨਾ ਹੁਣ?
ਉੱਥੇ ਕਿ ਆਪਾਂ ਨੇ ਹੁਣ ਜਾਣਾ ਹੀ ਨਹੀਂ, ਮਨੀ ਨੂੰ ਭੇਜ ਦੇ ਇਹਨਾਂ ਨਾਲ, ਆਪਾਂ ਠਹਿਰ ਕੇ ਚੱਲਦੇ। ਬਾਕੀ ਦੇਖ ਲੈ ਜਿਸ ਤਰ੍ਹਾਂ ਤੈਨੂੰ ਲੱਗਦਾ ਲੋਟ।
ਸਾਰੇ ਬਸ।
ਦੇਖ ਲਓ, ਕੋਈ ਉਹ ਨਹੀਂ।